ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਜੋ ਆਪਾਂ ਪ੍ਰਿੰਟ ਲੈ ਕੇ ਆਏ ਸੀ, ਸੋ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਸੋ ਇਹ ਜਿੰਨੇ ਵੀ ਸ਼ਰਟਸ ਹੈਗੇ ਆ ਜੀ, ਇਹਨਾਂ ਵਿੱਚੋਂ ਕੁਝ ਸੂਟ ਹੈ ਜਿਹੜੇ ਦੁਬਾਰਾ ਤੁਹਾਨੂੰ ਮਿਲ ਜਾਣਗੇ, ਕੁਝ ਤੁਸੀਂ ਪਲੀਜ਼ ਕਨਫਰਮ ਕਰ ਲਿਓ, ਕਿਉਂਕਿ ਮੈਨੂੰ ਖੁਦ ਵੀ ਨਹੀਂ ਪਤਾ ਹੁੰਦਾ ਕਿ ਕਿਹੜੇ ਪ੍ਰਿੰਟ ਆ ਜਿਹੜੇ ਮਿਲ ਜਾਣਗੇ, ਕਿਹੜੇ ਨਹੀਂ। ਸੋ ਜਿਵੇਂ ਕਿ ਕੱਲ੍ਹ ਆਪਾਂ ਦੋ ਤਿੰਨ ਸ਼ਰਟਾਂ ਦਿਖਾਈਆਂ ਸੀ, ਉਹਨਾਂ ਦੇ ਬਹੁਤ ਸਾਰੇ ਆਰਡਰ ਸੀ, ਬਹੁਤ ਜ਼ਿਆਦਾ ਇਨਕੁਆਇਰੀ ਸੀ। ਸੋ ਅਸੀਂ ਜਿਹੜਾ ਬਹੁਤ ਹੀ ਜ਼ਿਆਦਾ ਬਿਜ਼ੀ ਰਹੇ ਅੱਜ ਦਾ ਦਿਨ, ਸੋ ਕਿਸੇ ਦੀ ਕਾਲ ਵੀ ਅਟੈਂਡ ਨਹੀਂ ਹੋਈ। ਸੋ ਅੱਜ ਜੋ ਵੀ ਪੀਸ ਪਏ ਹੈਗੇ ਆ, ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ, ਔਰ ਅਗਰ ਤੁਸੀਂ ਉਹ ਨਹੀਂ ਮਿਲ ਰਹੇ ਤਾਂ ਤੁਸੀਂ ਇਹਨਾਂ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ ਕਰੀਮ ਬਾਟਮ ਲਈ। ਸੋ ਇਸ ਤੋਂ ਅੱਗੇ ਜੀ ਮੈਂ ਤੁਹਾਨੂੰ ਰਿਕੁਐਸਟ ਕਰੂੰਗੀ ਕਿ ਆਪਾਂ ਜਿਹੜੇ ਪ੍ਰਿੰਟਡ ਸੂਟਸ ਦੀ ਵੀਡੀਓ ਨਹੀਂ ਪਾਵਾਂਗੇ, ਕਿਉਂਕਿ ਇਹਦੇ ਨਾਲ ਬਹੁਤ ਹੀ ਜ਼ਿਆਦਾ ਟਫ ਹੋ ਜਾਂਦਾ ਸ਼ਡਿਊਲ, ਕਿਉਂਕਿ ਇੱਕ ਇੱਕ ਪੀਸ ਹੀ ਹੈ ਜਾਂ ਨਹੀਂ ਹੈ, ਕਿਉਂਕਿ ਆਲਰੇਡੀ ਅਸੀਂ ਡਨ ਕਰ ਦਿੰਦੇ ਹਾਂ, ਬਾਅਦ ਦੇ ਵਿੱਚ ਸਾਨੂੰ ਜਿਹੜਾ ਨਹੀਂ ਮਿਲਦਾ, ਅਸੀਂ ਪਤਾ ਕਰਦੇ ਹਾਂ, ਸੋ ਫਿਰ ਪਿੱਛੋਂ ਨਹੀਂ ਆਉਂਦਾ। ਸੋ ਇਹਦੇ ਨਾਲ ਬਹੁਤ ਹੀ ਜ਼ਿਆਦਾ ਕੰਪਲੀਕੇਟਿਡ ਜਿਹਾ ਹੋ ਜਾਂਦਾ ਔਰ ਬਹੁਤ ਹੀ ਜ਼ਿਆਦਾ ਇਹਦੇ ਨਾਲ ਤੁਸੀਂ ਬਿਜ਼ੀ ਹੋ ਜਾਂਦੇ ਹੋ। ਸੋ ਅਗਰ ਕਿਸੇ ਨੇ ਵੀ ਪ੍ਰਿੰਟ ਲੈਣਾ ਹੈਗਾ ਜੀ, ਜਾਂ ਤਾਂ ਤੁਸੀਂ ਆਪਾਂ ਸ਼ਾਰਟਸ ਦੇ ਵਿੱਚ ਦਿਆ ਕਰਾਂਗੇ ਤਾਂ ਤੁਸੀਂ ਬੁੱਕ ਕਰ ਸਕਦੇ ਹੋ। ਸੋ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਇਹਦੀ ਐਵਰੇਜ ਹੈ ਜਿਹੜੀ ਕਾਟਨ ਦੇ ਪ੍ਰਿੰਟਸ ਦੀ ਕਿੱਥੋਂ ਕੁ ਤੱਕ ਆ, ਜਾਂ ਜਿਹੜੀ ਪਿਓਰ ਕੈਮਰਿਕ ਕਾਟਨ ਹੈ ਜਾਂ ਪਿਓਰ ਮਸਲੀਨ ਹੈ, ਸਾਰਿਆਂ ਨੂੰ ਉਸ ਦਾ ਆਈਡੀਆ ਹੁੰਦਾ। ਸੋ ਪਲੀਜ਼ ਬੁੱਕ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਹੰਡਰਡ ਟੂ ਫਿਫਟੀਨ ਫਿਫਟੀ ਮੈਸੇਜ ਕੱਲ੍ਹ ਸੀਗੇ ਜਿਨ੍ਹਾਂ ਦਾ ਰਿਪਲਾਈ ਕੀਤਾ, ਔਰ ਅੱਜ ਸੁਬਾਹ ਦੇ ਬਹੁਤ ਜ਼ਿਆਦਾ ਮੈਸੇਜਿਸ ਹੈ। ਸੋ ਇਹ ਪੋਸੀਬਲ ਨਹੀਂ ਹੈਗਾ ਕਿ ਆਪਾਂ ਹਰ ਇੱਕ ਦਾ ਇਸ ਤਰ੍ਹਾਂ ਰਿਪਲਾਈ ਕਰੀਏ। ਹਾਂਜੀ, ਜਿਹੜੀਆਂ ਬੋਟਮਸ ਆਪਾਂ ਤੁਹਾਨੂੰ ਦਿਖਾਈਆਂ ਸੀਗੀਆਂ, ਉਹ ਆਪਣੇ ਕੋਲੇ ਬਹੁਤ ਕੁਆਂਟਿਟੀ ਦੇ ਵਿੱਚ ਹੈਗੀਆਂ, ਉਹ ਤੁਸੀਂ ਬੁੱਕ ਕਰ ਸਕਦੇ ਹੋ। ਸੋ ਜਿਨ੍ਹਾਂ ਨੇ ਵੀ ਉਹ ਲੈਣੀ ਹੈਗੀ ਹੈ, ਸੋ ਤੁਸੀਂ ਸਕਰੀਨਸ਼ਾਟ ਭੇਜ ਕੇ ਵੀ ਆਹ ਡਿਜ਼ਾਈਨ ਹੈ ਜੀ, ਇਹ ਸਾਨੂੰ ਫਾਈਨਲ ਕਰ ਦਿਓ, ਕਿਉਂਕਿ ਵਾਰ-ਵਾਰ ਜਦੋਂ ਤੁਸੀਂ ਮੈਸੇਜ ਕਰਦੇ ਹੋ, ਵਾਰ-ਵਾਰ ਰਿਪਲਾਈ ਕਰਦੇ ਆ, ਵਾਰ-ਵਾਰ ਤੁਸੀਂ ਹੋਲਡ ਕਰਨ ਨੂੰ ਕਹਿੰਦੇ ਹੋ, ਅਸੀਂ ਨੋਟ ਕਰ ਲੈਂਦੇ ਹਾਂ, ਕਈ ਵਾਰ ਪੇਮੈਂਟ ਨਹੀਂ ਆਈ ਹੁੰਦੀ। ਸੋ ਇਹ ਬਹੁਤ ਹੀ ਜਿਹੜਾ ਹੈਕਟਿਕ ਜਿਹਾ ਸ਼ਡਿਊਲ ਹੈ। ਸੋ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਸਾਨੂੰ ਅਸੀਂ ਜਿਹੜਾ ਵਰਕ ਵਾਲਾ ਹੀ ਕੰਮ ਕਰੀਏ। ਸੋ ਜਿਨ੍ਹਾਂ ਨੇ ਵੀ ਬੋਟਮਸ ਲੈਣੀਆਂ ਹੈਗੀਆਂ ਜਾਂ ਜਿਹੜੀਆਂ ਆਪਣੇ ਵਰਕ ਵਾਲੀਆਂ ਬੋਟਮਸ ਆਪਾਂ ਤੁਹਾਨੂੰ ਦਿਖਾਉਣੇ ਆ, ਉਹੀ ਡਿਜ਼ਾਈਨ ਹੈ, ਸਾਰਿਆਂ ਨੂੰ ਤਕਰੀਬਨ ਪ੍ਰਾਈਸ ਵੀ ਪਤਾ ਹੀ ਹੋਏਗਾ। ਸੋ ਤੁਸੀਂ ਉਹ ਲੈ ਸਕਦੇ ਹੋ, ਉਹ ਆਪਣੇ ਕੋਲੇ ਕਾਫੀ ਕੁਆਂਟਿਟੀ ਦੇ ਵਿੱਚ ਆਉਣਗੀਆਂ ਵੀ, ਉਹ ਆਪਾਂ ਤੁਹਾਨੂੰ ਸ਼ੋਅ ਵੀ ਕਰ ਦਾਂਗੇ। ਸੋ ਜਿਹੜੇ ਪ੍ਰਿੰਟਸ ਹੈਗੇ ਆ, ਤੁਸੀਂ ਅਲੱਗ-ਅਲੱਗ ਕੋਸ਼ਿਸ਼ ਕਰਦੇ ਹੋ ਜਾਂ ਅਲੱਗ-ਅਲੱਗ ਜੀ ਇਹ ਪ੍ਰਿੰਟ, ਸੋ ਇਹ ਪੋਸੀਬਲ ਨਹੀਂ ਹੁੰਦਾ। ਆਪਾਂ ਬਹੁਤ ਵਾਰੀ ਕਿਹਾ ਵੀ ਹੈ, ਜਿਸ ਤਰ੍ਹਾਂ ਇਹ ਕਰੀਮ ਦੇ ਨਾਲ ਤੁਸੀਂ ਇਹ ਬਣਾ ਸਕਦੇ ਹੋ। ਸੋ ਆਪਣੇ ਵੈਦਰ ਦੇ ਅਕੋਰਡਿੰਗ, ਜਿਵੇਂ ਇੱਧਰ ਇਹ ਲਿਲਨ ਦੇ ਵਿੱਚ ਹੈ, ਥੋੜ੍ਹਾ ਹੈਵੀ ਹੈ ਸਟੱਫ।
ਸੋ ਜਿਵੇਂ ਕਿ ਆਪਾਂ ਜਿਵੇਂ ਬਾਹਰ ਭੇਜਦੇ ਹੈਗੇ ਆ, ਸੋ ਉਹਦੇ ਲਈ ਇਹ ਬਿਲਕੁਲ ਸਹੀ ਹੈ। ਤੁਸੀਂ ਕਰੀਮ ਬਾਟਮ ਦੇ ਨਾਲ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਜਿਹੜੀ ਕਰ ਸਕਦੇ ਹੋ। ਇਹ ਦੇਖੋ, ਕੱਪੜਾ ਕਾਫੀ ਇਹ ਲੇਲਨ ਹੈ, ਹਾਰਡ ਹੈ, ਸੋ ਆਪਣੇ ਸਮਰ ਦੇ ਅਕੋਰਡਿੰਗ ਬਿਲਕੁਲ ਵੀ ਸਹੀ ਨਹੀਂ ਹੈ। ਫਿਰ ਵੀ ਕਿਸੇ ਨੇ ਲੈਣਾ ਲੈ ਸਕਦਾ। ਜਿਵੇਂ ਇਹ ਸਟੱਫ ਹੈ ਜਿਹੜਾ ਮਿਲ ਜੇਗਾ, ਸੋ ਅਗਰ ਕਿਸੇ ਨੇ ਬੁੱਕ ਕਰਵਾਉਣਾ ਕਰਵਾ ਸਕਦੇ ਹੋ, ਕਿਉਂਕਿ ਇਹਨਾਂ ਦੀ ਪ੍ਰਾਈਸ ਦੱਸਣ ਦਾ ਇਹ ਹੁੰਦਾ ਜੀ ਕਿ ਸਾਡੇ ਕੋਲ, ਮੇਰੇ ਕੋਲ ਵੀ ਨੋਟ ਹੁੰਦੇ ਆ ਕਿ ਇੰਨਾ ਸਟੱਫ ਆਉਂਦਾ। ਮੈਂ ਤੁਹਾਨੂੰ ਹੁਣ ਦੇਖ ਦੇਖ ਕੇ ਦੱਸਾਂ, ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ। ਸੋ ਜਦੋਂ ਤੁਸੀਂ ਮੈਨੂੰ ਮੈਸੇਜ ਕਰੋਗੇ, ਮੈਂ ਨਾਲ ਜਿਹੜਾ ਇਹ ਸ਼ੋਅ ਕਰ ਦੂੰਗੀ ਕਿ ਇਹ ਸ਼ਰਟ ਇੰਨੇ ਦੀ ਪ੍ਰਾਈਸ ਦੀ ਹੈ। ਸੋ ਸਾਰਿਆਂ ਦੀ ਅਲੱਗ-ਅਲੱਗ ਪ੍ਰਾਈਸ ਹੁੰਦੀ ਹੈ। ਜਿਵੇਂ ਇਹ ਮਸਲੀਨ ਦੇ ਵਿੱਚ ਹੈ ਜੀ, ਇਹ ਵੀ ਤੁਸੀਂ ਆਫ ਵਾਈਟ ਦੇ ਨਾਲ ਸ਼ਰਟ ਬਣਾ ਸਕਦੇ ਹੋ। ਸੋ ਆਪਾਂ ਜਿਹੜੀ ਵੀ ਹੁਣ ਤੁਹਾਨੂੰ ਇੰਨਾ ਕੁ ਸਮਝ ਆ ਗਿਆ ਹੋਊਗਾ ਕਿ ਆਪਾਂ ਜਿਹੜੀ ਪ੍ਰਿੰਟਿੰਗ ਲੈਂਦੇ ਹਾਂ ਜਾਂ ਸਾਡੀ ਚੋਇਸ ਕਿਸ ਤਰ੍ਹਾਂ ਦੀ ਹੈ, ਅਸੀਂ ਕਿਸ ਤਰ੍ਹਾਂ ਦੇ ਪ੍ਰਿੰਟ ਹੈ ਜਿਹੜੇ ਚੂਜ਼ ਕਰਦੇ ਹਾਂ। ਇਹ ਬਹੁਤ ਸਾਰੇ ਪ੍ਰਿੰਟ ਦੇ ਵਿੱਚੋਂ ਵੱਖਰੇ ਵੱਖਰੇ ਸ਼ੋਪਸ ਦੇ ਉੱਪਰੋਂ ਜਿਵੇਂ ਆਪਾਂ ਸਟੱਫ ਲੈਂਦੇ ਹਾਂ। ਸੋ ਇਹ ਨਹੀਂ ਹੈਗਾ ਕਿ ਹੋਲਸੇਲ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਸਟੱਫ ਨਹੀਂ ਆਉਂਦਾ ਹੈਗਾ। ਸੋ ਇਹ ਜਿਵੇਂ ਕੋਸਟਲੀ ਹੀ ਆਉਂਦੀਆਂ ਸ਼ਰਟਾਂ, ਜਿਵੇਂ ਮਸਲੀਨ ਆ, ਔਰ ਅਸੀਂ ਵੀ ਕੋਸ਼ਿਸ਼ ਕਰੀਦੀ ਹੈ ਕਿ ਜਿਹੜੇ ਮਿਲਡ ਹੀ ਚੀਜ਼ਾਂ ਜਿਹੜੀਆਂ ਲਈਆਂ ਜਾਣ। ਸੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹਰ ਇੱਕ ਦੇ ਉੱਤੇ ਜਿਹੜੀ ਸਟੈਂਪ ਹੁੰਦੀ ਹੈ। ਸੋ ਇਹ ਮਸਲੀਨ ਆ ਜੀ, ਪਿਓਰ ਮਸਲੀਨ ਦੇ ਉੱਪਰ ਆ। ਪਿਓਰ ਮਸਲੀਨ ਦੇ ਵਿੱਚ ਆਪਣੇ ਕੋਲੇ ਇੱਕ ਹੋਰ ਹੈ, ਬਹੁਤ ਹੀ ਪਿਆਰੀ ਮਸਟਰਡ ਸ਼ਰਟ ਹੈ। ਸੋ ਇਹ ਵੀ ਜਿਵੇਂ ਆਪਣਾ ਜਿਵੇਂ ਬਾਹਰ ਦੇ ਕਸਟਮਰ ਹੈਗੇ ਆ, ਸੋ ਆਪਣੇ ਵੈਦਰ ਦੇ ਅਕੋਰਡਿੰਗ ਹੈ, ਜਿਵੇਂ ਇਹ ਚੀਜ਼ ਆ ਜਿਹੜੀ ਤੁਸੀਂ ਲੈ ਸਕਦੇ ਹੋ, ਆਫ ਵਾਈਟ ਬਾਟਮ ਦੇ ਨਾਲ ਬਣਾ ਸਕਦੇ ਹੋ। ਅਗਰ ਤੁਸੀਂ ਆਫ ਵਾਈਟ ਬਾਟਮ ਹੈ ਜਿਹੜੀ ਥੋੜ੍ਹੀ ਥਿੱਕ ਚਾਹੁੰਦੇ ਹੈਗੇ ਹੋ ਆਪਣੇ ਵੈਦਰ ਦੇ ਅਕੋਰਡਿੰਗ, ਤਾਂ ਸੋ ਤੁਹਾਨੂੰ ਉਸ ਤਰ੍ਹਾਂ ਦਾ ਸਟੱਫ ਵੀ ਮਿਲ ਜੇਗਾ। ਸੋ ਇਸ ਤਰ੍ਹਾਂ ਦੀਆਂ ਮਸਲੀਨ ਦੀਆਂ ਬਾਟਮਸ ਦੇ ਨਾਲ, ਕਰੀਮ ਦੇ ਨਾਲ ਤੁਸੀਂ ਮਸਟਰਡ ਆ ਜਿਹੜਾ ਕਰ ਸਕਦੇ ਹੋ। ਜੇ ਕੋਟ ਸੈੱਟ ਵਗੈਰਾ ਬਣਾਉਣਾ ਤਾਂ ਤੁਸੀਂ ਉਹ ਵੀ ਇਹਨਾਂ ਦੇ ਵਿੱਚ ਟਰਾਈ ਕਰ ਸਕਦੇ ਹੋ। ਸੋ ਇਹ ਮਸਲੀਨ ਦੇ ਦੋ ਪ੍ਰਿੰਟ ਸੀਗੇ ਜੀ। ਔਰ ਇਹ ਹੈਗਾ ਜੀ ਮੋਡਲ ਕਾਟਨ ਦੇ ਵਿੱਚ। ਸੋ ਇਹ ਵੀ ਬਹੁਤ ਹੀ ਪਿਆਰਾ ਫੈਬਰਿਕ ਹੈ ਇਸ ਤਰ੍ਹਾਂ, ਔਰ ਪ੍ਰਿੰਟਿੰਗ ਵੀ ਬਹੁਤ ਹੀ ਪਿਆਰੀ ਹੈ। ਮੋਡਲ ਕਾਟਨ ਹੈ ਔਰ ਬਹੁਤ ਹੀ ਸੌਫਟ, ਔਰ ਪ੍ਰਿੰਟਿੰਗ ਵੀ ਇਹਦੀ ਬਹੁਤ ਹੀ। ਇਹ ਵੀ ਆਫ ਵਾਈਟ ਬਾਟਮ ਨਾਲ ਤੁਸੀਂ, ਮੈਂ ਤੁਹਾਨੂੰ ਕਰਾਂ ਸੁਜੈਸਟ ਕਰਾਂਗੀ ਕਿ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਸ਼ਰਟ ਬਣਾਓ ਔਰ ਥੋੜ੍ਹੀ ਥੋੜ੍ਹੀ ਐਮਬਰਾਇਡਰੀ ਕਰਕੇ ਇਹਨੂੰ ਬਹੁਤ ਹੀ ਪਿਆਰਾ ਆਪਾਂ ਪੀਸ ਬਣਾ ਸਕਦੇ ਹਾਂ। ਸੋ ਇਹ ਜਿਵੇਂ ਆਪਾਂ ਕੱਲ੍ਹ ਤੁਹਾਨੂੰ ਵਾਈਟ ਬਾਟਮਸ ਦਿਖਾਈਆਂ ਜੀ, ਉਹਦੇ ਨਾਲ ਪਿਓਰ ਕੈਮਰਿਕ ਦੀਆਂ ਸ਼ਰਟਸ ਹੈਗੀਆਂ। ਸੋ ਜੋ ਆਪਾਂ ਨੂੰ, ਮੈਨੂੰ ਪਰਸਨਲੀ ਬਹੁਤ ਜ਼ਿਆਦਾ ਪਸੰਦ ਆਇਆ ਇਹ ਕਲਰ। ਇਹਦੇ ਨਾਲ ਜਿਵੇਂ ਆਪਾਂ ਇਹ ਬਾਟਮਸ ਤੁਹਾਨੂੰ ਦਿਖਾਈਆਂ ਸੀਗੀਆਂ, ਇਸ ਤਰ੍ਹਾਂ। ਸੋ ਇਹਦੇ ਨਾਲ ਸਕਾਈ ਬਲੂ ਔਰ ਵਾਈਟ ਦਾ ਕੰਬੀਨੇਸ਼ਨ ਜਿਵੇਂ ਬਹੁਤ ਹੀ ਪਿਆਰਾ ਲੱਗਦਾ। ਸੋ ਇਹਦੇ ਵਿੱਚ ਆਪਾਂ ਨੈਟ ਦੀਆਂ ਲੇਸਿਸ ਦੇ ਕੇ ਜਾਂ ਲੇਸਿਸ ਇਨਸਰਟ ਕਰਕੇ ਵੀ ਬਣਾ ਸਕਦੇ ਹਾਂ। ਬੈਲ ਬਾਜੂ ਬਣਾਓ, ਵਿੱਚ ਲੇਸਿਸ ਦਿਓ ਤੇ ਇਸ ਤਰ੍ਹਾਂ ਦੀ ਬਾਟਮ ਦੇ ਨਾਲ ਇਹ ਬਹੁਤ ਹੀ ਪਿਆਰਾ ਜਿਹਾ, ਜਦੋਂ ਸਟਿਚਿੰਗ ਦੇ ਵਿੱਚ ਤੁਸੀਂ ਇਹਨੂੰ ਬਣਾਓਗੇ ਤਾਂ ਇੱਕ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਆਊਗਾ। ਅਗਰ ਤੁਸੀਂ ਦੁਪੱਟਾ ਵਾਈਟ ਨਹੀਂ ਲੈਣਾ ਚਾਹੁੰਦੇ, ਦੁਪੱਟੇ ਨੂੰ ਬੇਸ ਕਲਰ ਦਾ ਰੱਖ ਕੇ ਆਪਾਂ ਵਿੱਚ ਕੁਛ ਵਾਈਟ ਆ ਜਿਹੜੀ ਡਿਜ਼ਾਈਨਿੰਗ ਦੇ ਸਕਦੇ। ਸੋ ਇਹ ਤੁਸੀਂ ਇਹਦੇ ਨਾਲ ਬਣਾ ਸਕਦੇ ਹੋ ਜੀ। ਔਰ ਜਿਵੇਂ ਆਫ ਵਾਈਟ ਦੇ ਵਿੱਚ ਕੱਲ੍ਹ ਆਪਣੇ ਕੋਲੇ ਕਾਫੀ ਗ੍ਰੀਨ ਸ਼ਰਟ ਦੀਆਂ ਇਨਕੁਆਇਰੀ ਸੀਗੀਆਂ ਕਿ ਤੁਸੀਂ ਉਹ ਗ੍ਰੀਨ ਸ਼ਰਟ ਵੀ ਕਾਫੀ ਆਪਣੇ ਕੋਲੇ ਐਕਚੁਅਲੀ ਕੁਆਂਟਿਟੀ ਦੇ ਵਿੱਚ ਸੀਗਾ, ਦਸ ਬਾਰਾਂ ਸ਼ਰਟ ਸੀਗੀਆਂ। ਸੋ ਸਾਰੀਆਂ ਮੈਨੂੰ ਲੱਗਦਾ ਹੈ ਕਿ ਸੇਲ ਹੋ ਚੁੱਕਿਆ ਉਹ। ਔਰ ਉਹਦੀ ਜਗ੍ਹਾ 'ਤੇ ਤੁਸੀਂ ਗ੍ਰੀਨ ਦੀ ਜਗ੍ਹਾ 'ਤੇ ਇਹ ਵੀ ਕਰ ਸਕਦੇ ਹੋ। ਇਹ ਵੀ ਬਹੁਤ ਹੀ ਪਿਆਰਾ ਫੁੱਲ ਜਿਹੜੀ ਪਿਓਰ ਕਾਟਨ ਕੈਮਰਿਕ ਸ਼ਰਟ ਹੈਗੀ ਹੈ, ਬਹੁਤ ਹੀ ਪਿਆਰਾ ਸੋਫਟ ਸਟੱਫ ਹੈ ਜੀ। ਸੋ ਇਸ ਤਰ੍ਹਾਂ ਦਾ ਕੋਈ ਸਟੱਫ ਨਹੀਂ ਹੋਊਗਾ, ਤੁਸੀਂ ਵਾਸ਼ ਕਰੋਗੇ ਤਾਂ ਖਰਾਬ ਹੋ ਜਾਊਗਾ, ਕਿਉਂਕਿ ਇਹੋ ਜਿਹਾ ਕੰਮ ਅਸੀਂ ਖੁਦ ਹੀ ਨਹੀਂ ਕਰਦੇ। ਸੋ ਇਹ ਦੇਖ ਸਕਦੇ ਹੋ ਤੁਸੀਂ, ਕੈਮਰਿਕ ਦੀ ਜਿਹੜੀ ਆਪਾਂ ਸ਼ਰਟ ਤੁਹਾਨੂੰ ਦਿਖਾਈ ਸੀ ਗ੍ਰੀਨ, ਇਹ ਵੀ ਕਰੀਮ ਦੇ ਨਾਲ ਆਫ ਵਾਈਟ ਬਾਟਮ ਦੇ, ਔ ਕਰੀਮ ਦੇ ਨਾਲ ਸੌਰੀ, ਇਹ ਬਹੁਤ ਹੀ ਪਿਆਰੀ ਜਿਹੜੀ ਚੱਲੇਗੀ, ਵਾਈਟ ਦੇ ਨਾਲ ਨਹੀਂ ਜਾਊਗੀ, ਇਹ ਕਰੀਮ ਦੇ ਨਾਲ ਬਣਾ ਸਕਦੇ ਹੋ। ਸੋ ਨੈਕਸਟ ਹੈਗਾ ਜੀ, ਇਹ ਵੀ ਜਿਹੜਾ ਬਹੁਤ ਹੀ ਸੋਫਟ ਹੈ ਜਿਹੜਾ ਸਟੱਫ ਹੈ ਇਹ। ਇਹ ਜਿਵੇਂ ਆਪਣੇ ਇੱਧਰ ਜਿਹੜੇ ਕੋਈ ਵੀ ਕਸਟਮਰ ਹੈਗੇ ਆ, ਸੋ ਉਹਨਾਂ ਲਈ ਬਹੁਤ ਜ਼ਿਆਦਾ ਵਧੀਆ ਇਹ ਵੈਲ ਟਾਈਪ ਦੇ ਵਿੱਚ ਆ ਜਾਂਦਾ। ਇਹ ਦੇਖੋ, ਇੰਨਾ ਟਰਾਂਸਪੇਰੈਂਟ ਤਾਂ ਨਹੀਂ ਹੈਗਾ, ਪਰ ਕੱਪੜਾ ਬਹੁਤ ਹੀ ਜ਼ਿਆਦਾ ਸੋਫਟ ਹੈ। ਇਹਨੂੰ ਵੀ ਤੁਸੀਂ ਵਾਈਟ ਬਾਟਮ ਦੇ ਨਾਲ ਬਣਾ ਸਕਦੇ ਹੋ। ਸੋ ਇਹ ਬਹੁਤ ਹੀ ਪਿਆਰਾ ਸਟੱਫ ਹੈ ਜੀ। ਔਰ ਇਹ ਜਿਹੜੀ ਸ਼ਰਟ ਹੈਗੀ ਹੈ ਜੀ, ਇਹ ਦੇਖੋ, ਇਹ ਵੀ ਤੁਸੀਂ ਕਰੀਮ ਬਾਟਮ ਦੇ ਨਾਲ ਇਹ ਸ਼ਰਟ ਵੀ ਬਣਾ ਸਕਦੇ ਹੋ। ਇਹ ਵੀ ਬਹੁਤ ਹੀ ਪਿਓਰ ਕਾਟਨ ਦੇ ਵਿੱਚ ਇਹ ਸ਼ਰਟ ਹੈਗੀ। ਸੋ ਕੱਪੜੇ ਦੀ ਇਹ ਜਿਹੜੀ ਕੋਈ ਵੀ ਇਸ ਤਰ੍ਹਾਂ ਦੀ ਕੰਪਲੇਂਟ ਨਹੀਂ ਹੋਊਗੀ। ਜਿਵੇਂ ਕਿ ਆਪਾਂ ਕੱਲ੍ਹ ਆਰਕੰਡੀ ਦੇ ਤੁਹਾਨੂੰ ਪੀਸ ਦਿਖਾਇਆ ਸੀ, ਸੋ ਉਹ ਗ੍ਰੀਨ ਜਿਹੜੀ ਸ਼ਰਟ ਸੀਗੀ ਉਹ ਉਹ ਇੱਕ ਜਾਂ ਦੋ ਸੀ। ਸੋ ਉਹਦੀਆਂ ਵੀ ਇਨਕੁਆਇਰੀਜ਼ ਬਹੁਤ ਸੀ ਵੀ ਸਾਨੂੰ ਅਵੇਲੇਬਲ ਕਰਾਓ। ਤੁਸੀਂ ਇਸ ਤਰ੍ਹਾਂ ਦੀ ਬਾਟਮ ਵੀ ਸ਼ਰਟ ਵੀ ਟਰਾਈ ਕਰ ਸਕਦੇ ਹੋ ਕਰੀਮ ਬਾਟਮ ਦੇ ਨਾਲ, ਇਸ ਤਰ੍ਹਾਂ। ਸੋ ਇਹ ਆਰਕੰਡੀ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। ਸੋ ਤੁਸੀਂ ਇਹ ਬਣਾ ਸਕਦੇ ਹੋ, ਕਰੀ ਆਫ ਵਾਈਟ ਬਾਟਮ ਨਾਲ ਬਣਾ ਸਕਦੇ ਹੋ, ਜਾਂ ਕਿਉਂਕਿ ਇਹਦਾ ਬੇਸ ਕਲਰ ਹੈ ਜਿਹੜਾ, ਕਿਉਂਕਿ ਮੈਚਿੰਗ ਕਰਨੀ ਕਾਫੀ ਮੁਸ਼ਕਿਲ ਹੋ ਜਾਂਦਾ। ਸੋ ਕੋਸ਼ਿਸ਼ ਕਰੋ ਕਿ ਇਹਨਾਂ ਨੂੰ ਕਰੀਮ ਬਾਟਮ ਦੇ ਨਾਲ ਤੁਸੀਂ ਵੀਅਰ ਕਰ ਸਕੋ। ਸੋ ਨੈਕਸਟ ਹੈਗਾ ਜੀ ਕ੍ਰਸ਼ ਦੇ ਉੱਪਰ, ਕ੍ਰਸ਼ ਕਰੇਪ ਹੈ ਇਹ ਵਿਸਕੋਸ। ਸੋ ਇਹ ਵੀ ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ ਇਹਦੀ।
ਸੋ ਇਹਨੂੰ ਵੀ ਆਫ ਵਾਈਟ ਬਾਟਮ ਨਾਲ ਟਰਾਈ ਕਰ ਸਕਦੇ ਹੋ ਤੁਸੀਂ, ਬਲੈਕ ਬਾਟਮ ਦੇ ਨਾਲ ਜਾ ਸਕਦੇ ਹੋ ਤੁਸੀਂ, ਬਲੈਕ ਬਾਟਮ ਦੇ ਨਾਲ ਆ ਜਿਹੜਾ ਪੈਚ ਕਰ ਸਕਦੇ ਹੋ, ਐਮਬ੍ਰੋਇਡਰੀ ਕਰ ਸਕਦੇ ਹੋ, ਦੁਪੱਟੇ ਤੇ ਆਪਾਂ ਪੈਚ ਕਰ ਸਕਦੇ ਹਾਂ। ਸੋ ਇਹ ਬਹੁਤ ਹੀ ਪਿਆਰਾ ਜਿਹੜਾ ਪ੍ਰਿੰਟਿੰਗ ਹੈ। ਸੋ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਤੁਹਾਨੂੰ ਜਿਹੜੇ ਸਿਲੈਕਟਡ ਜੇ ਹੀ ਜਿਹੜੇ ਪ੍ਰਿੰਟਸ ਦਿਖਾਏ ਜਾਣ। ਸੋ ਸਾਰੇ ਪਸੰਦ ਵੀ ਬਹੁਤ ਕਰ ਰਹੇ ਆ, ਸਾਡੇ ਤੋਂ ਪੂਰਾ ਨਹੀਂ ਆ ਰਿਹਾ ਤੁਹਾਡਾ ਜਿਹੜਾ ਸਟਾਕ ਹੈ। ਔਰ ਅਗਾਂਹ ਜਿਹੜਾ ਸ਼ੋਪਸ 'ਤੇ ਆ, ਇਹ ਬਹੁਤ ਹੀ ਡਿਫੀਕਲਟ ਜਿਹਾ ਕੰਮ ਹੈ ਕਿ ਸੇਮ ਸੇਮ ਪ੍ਰਿੰਟ ਦਾ ਤੁਹਾਨੂੰ ਮਿਲਣਾ। ਕਈ ਵਾਰ ਕੀ ਹੁੰਦਾ ਕਿ ਅਸੀਂ ਕਾਫੀ ਪ੍ਰਿੰਟ ਜਿਹੜਾ ਲੈ ਆਉਂਦੇ ਆ ਤਾਂ ਉਹਦਾ ਕਸਟਮਰ ਪਸੰਦ ਨਹੀਂ ਕਰਦਾ। ਸੋ ਆਪਣੇ ਕਾਟਨ ਦੇ ਬਹੁਤ ਸਾਰੀਆਂ ਇਨਕੁਆਇਰੀਜ਼ ਸੀਗੀਆਂ, ਆਪਾਂ ਤੁਹਾਨੂੰ ਇਹ ਸੂਟ ਦਿਖਾਏ ਆ। ਸੋ ਜਿੰਨੇ ਵੀ ਹੈਗੇ ਆ ਜੀ, ਆਪਾਂ ਤੁਹਾਨੂੰ ਜਿਹੜਾ ਸੇਲ ਕਰ ਦਾਂਗੇ। ਨੈਕਸਟ ਆਪਾਂ ਦੇਖ ਲਾਂਗੇ ਕਿ ਕਿਸ ਕਿਸ ਤਰ੍ਹਾਂ ਆਪਾਂ ਹੁੰਦਾ। ਸੋ ਆਪਾਂ ਜ਼ਿਆਦਾਤਰ ਕੋਸ਼ਿਸ਼ ਕਰਦੇ ਹਾਂ ਜੀ ਆਪਾਂ ਵਰਕ ਵਾਲੇ ਹੀ ਜਿਹੜੇ ਸੂਟਸ ਆ ਉਹਨਾਂ ਦਾ ਹੀ ਵੀਡੀਓਜ਼ ਆਉਂਦੀਆਂ ਹੈਗੀਆਂ, ਤੇ ਅੱਗੇ ਵੀ ਆਪਾਂ ਤੁਹਾਨੂੰ ਡਿਫਰੈਂਟ ਟਾਈਪਸ ਦੇ ਆਫ ਵਰਕ ਦਿਖਾਵਾਂਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਕਲੈਕਸ਼ਨ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.